ਅੰਮ੍ਰਿਤਸਰ ਨਗਰ ਨਿਗਮ ਵੱਲੋਂ ਚਲਾਇਆ ਜਾ ਰਿਹਾ ਸੁੰਦਰਤਾ ਅਭਿਆਨ ਦੇ ਦੂਜੇ ਦਿਨ ਨੂੰ ਸ਼ਾਨਦਾਰ ਪ੍ਰਤੀਕਿਰਿਆ ਮਿਲੀ ਹੈ। ਅੱਜ ਦੇ ਅਭਿਆਨ ਦੀ ਸ਼ੁਰੂਆਤ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਨਗਰ ਨਿਗਮ ਕਮਿਸ਼ਨਰ ਗੁਲਪ੍ਰੀਤ ਸਿੰਘ ਔਲਖ ਅਤੇ focal point industrial welfare association ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਕਮਿਸ਼ਨਰ ਗੁਰਪ੍ਰੀਤ ਸਿੰਘ ਔਲਖ ਦੀ ਅਗਵਾਈ ਹੇਠ ਸ਼ੁਰੂ ਕੀਤੀ ਗਈ ਸੁੰਦਰਤਾ ਮੁਹਿੰਮ ਨੂੰ ਲੋਕਾਂ ਵੱਲੋਂ ਬੇਹੱਦ ਵਧੀਆ ਸਹਿਯੋਗ ਮਿਲ ਰਿਹਾ ਹੈ। ਇਸ 7 ਦਿਨਾਂ ਦੀ ਵਿਸ਼ੇਸ਼ ਮੁਹਿੰਮ, ਜੋ ਸ਼ਹਿਰ ਦੇ ਮੁੱਖ ਦਰਵਾਜ਼ੇ ਗੋਲਡਨ ਗੇਟ ਤੋਂ ਸ਼ੁਰੂ ਹੋਈ ਸੀ, ਉਹ ਸ਼੍ਰੀ ਦਰਬਾਰ ਸਾਹਿਬ ਦੇ ਸਮਾਪਤ ਹੋਵੇਗੀ। ਇਸ ਮੌਕੇ ਕਈ ਸੀਨੀਅਰ ਅਧਿਕਾਰੀ ਮੌਜੂਦ ਸਨ, ਜਿਵੇਂ ਕਿ additional commissioner Surinder Singh, supervising engineer Sandeep Singh, executive engineer Parlinder Singh, health ਅਫਸਰ ਡਾਕਟਰ ਕਿਰਨ, ਅਸਟੇਟ ਅਫਸਰ ਧਰਮਿੰਦਰਜੀਤ ਸਿੰਘ ਅਤੇ ਐਡਵਰਟਾਈਜ਼ਮੈਂਟ ਸੁਪਰਡੈਂਟ ਪੁਸ਼ਪਿੰਦਰ ਸਿੰਘ, ਫੋਕਲ ਪੁਆਇੰਟ ਐਸੋਸੀਏਸ਼ਨ ਦੇ ਪ੍ਰਧਾਨ ਸੰਦੀਪ ਖੋਸਲਾ, ਰੰਜਨ ਅਗਰਵਾਲ ਅਤੇ ਹੋਰ ਮੈਂਬਰ ਵੀ ਮੌਜੂਦ ਸਨ।
ਕੋਈ ਸਾਡੇ ਵੱਲੋਂ ਐਵੇਂ ਨਹੀਂ ਹੈ ਕਿ ਕੋਈ ਟਾਰਗੇਟਡ ਕੋਈ ਅਸੀਂ ਕੁਝ ਕੰਮ ਕਰ ਰਹੇ ਹਾਂ, ਇੱਕ ਐਗਜ਼ਾਮਪਲ ਸੈੱਟ ਕਰ ਰਹੇ ਹਾਂ, ਠੀਕ ਹੈ। ਤੇ ਕੱਲ ਅਸੀਂ ਇਹਨੂੰ ਸ਼ੁਰੂ ਕੀਤਾ ਸੀ ਤੇ ਅੱਜ ਸਾਨੂੰ ਬਹੁਤ ਵੱਡਾ ਹੌਸਲਾ ਮਿਲਿਆ। ਸਾਨੂੰ ਅੰਮ੍ਰਿਤਸਰ ਦੀ ਫੋਕਲ ਪੁਆਇੰਟ ਐਸੋਸੀਏਸ਼ਨ ਨੇ ਜੁਆਇਨ ਕੀਤਾ ਹੈ, ਜੋ ਕਿ ਸਾਡੇ ਵਾਸਤੇ ਬਹੁਤ ਵੱਡਾ ਇੱਕ ਗੱਲ ਹੈ। ਸੋ ਇਹਨਾਂ ਨੇ ਸਾਡੀਆਂ ਐਕਟੀਵਿਟੀਜ਼ ਵੀ ਕੁਝ ਟੇਕ ਓਵਰ ਕੀਤੀਆਂ ਨੇ, ਨਾਲ ਸਾਡੇ ਰਿਫਰੈਸ਼ਮੈਂਟ, ਸਨੈਕਸ ਵਗੈਰਾ ਸਪਾਂਸਰ ਕੀਤੇ ਨੇ। ਸੋ ਇੱਕ ਐਡੀ ਵੱਡੀ ਆਰਗੇਨਾਈਜੇਸ਼ਨ ਦਾ ਨਾਲ ਰਲਣਾ ਆਪਣੇ ਸ਼ਹਿਰ ਵਾਸਤੇ, ਸਾਡੇ ਵਾਸਤੇ ਇੱਕ ਬਹੁਤ ਗਰਵ ਦੀ ਗੱਲ ਹੈ। ਸੋ I hope ਕਿ ਇਹੋ ਜਿਹੀਆਂ ਹੋਰ ਆਰਗੇਨਾਈਜੇਸ਼ਨਸ ਰਲਣ ਤੇ ਆਪਾਂ ਇੱਕ ਪੁਆਇੰਟ ਪ੍ਰੂਵ ਕਰ ਸਕੀਏ ਕਿ ਜੇ ਆਪਾਂ ਆਪਣੇ ਮਨ 'ਚ ਲੈ ਆਈਏ ਤਾਂ ਅਸੀਂ ਆਪਣਾ ਸ਼ਹਿਰ ਇੱਕ ਸ਼ਹਿਰ ਦੇ ਸਭ ਕੰਟਰੀ ਦੇ ਸਭ ਤੋਂ ਸੋਹਣੇ ਸ਼ਹਿਰਾਂ 'ਚ ਲਿਆ ਕੇ ਆ ਸਕਦੇ ਹਾਂ।
ਅੱਜ ਦੇਖੋ, ਇਸ ਅੰਮ੍ਰਿਤਸਰ ਦਾ ਜਿਹੜਾ ਪਵਿੱਤਰ ਸਾਡਾ ਸ਼ਹਿਰ ਹੈ, ਇੱਥੇ ਜਿੱਥੇ ਲੱਖਾਂ ਸ਼ਰਧਾਲੂ ਟੂਰਿਸਟ ਹੁੰਦੇ ਨੇ ਡੇਲੀ, ਉਹਦੇ ਲਈ ਜਿਹੜਾ ਅਸੀਂ ਤੁਹਾਨੂੰ ਅੱਗੇ ਵੀ ਪਤਾ ਜਿਵੇਂ ਸਾਡਾ ਸਵੱਛ ਭਾਰਤ ਸਰਵੇਖਣ ਹੋਇਆ, ਉਹਦੇ ਵਿੱਚ ਵੀ ਨੰਬਰ ਜਿਹੜਾ ਨੇ ਹੁਣ ਸਫਾਈ ਵਾਲੇ ਪਾਸੇ ਵੱਧ ਰਿਹਾ, 34 ਤੋਂ 30 ਹੈ। ਲੇਕਿਨ ਅਸੀਂ ਸਾਰੇ ਅੰਮ੍ਰਿਤਸਰ ਨੂੰ ਸਫਾਈ ਪੱਖੋਂ, ਹਰ ਪੱਖੋਂ ਜਿਹੜਾ ਇਹਨੂੰ ਬਿਹਤਰ ਬਣਾਉਣਾ ਔਰ ਖੂਬਸੂਰਤ ਬਣਾਉਣਾ ਹੈ, ਜਿਹਦੇ ਤਹਿਤ ਅਸੀਂ ਜਿਹੜਾ ਹੈਗਾ ਕੁਝ ਧਾਰਮਿਕ ਅਦਾਰੇ, ਜਿਵੇਂ ਸਾਡੇ ਸੰਤ ਬਾਬਾ ਭੂਰੀ ਵਾਲੇ ਜੀ ਨੇ, ਉਹਨਾਂ ਦਾ ਸਹਿਯੋਗ ਹੈ ਔਰ ਪਬਲਿਕ ਵੱਲੋਂ ਜਿਹੜਾ ਹੈਗਾ ਐਨਜੀਓਜ਼ ਨੇ, ਜਿਨ੍ਹਾਂ ਦੇ ਵਿੱਚੋਂ ਅੱਜ ਫੋਕਲ ਪੁਆਇੰਟ ਐਸੋਸੀਏਸ਼ਨ ਜਿਹੜੀ ਹੈ ਸਾਡੇ ਨਾਲ ਆਈ ਹੈ। ਅਸੀਂ ਸਫਾਈ ਅਭਿਆਨ ਜਿਹੜਾ ਕੱਲ ਦਾ ਗੋਲਡਨ ਗੇਟ ਤੋਂ ਲੈ ਕੇ ਸ਼ਹਿਰ ਦੇ ਅੰਦਰ ਵੱਲ, ਹਰਿਮੰਦਰ ਸਾਹਿਬ ਵੱਲ, ਦੁਰਗਿਆਣਾ ਮੰਦਿਰ ਤੱਕ ਜਿਹੜਾ ਸ਼ੁਰੂ ਕੀਤਾ। ਸੋ ਇਹ ਜਿਹੜਾ ਹਰ ਰੋਜ਼ ਤਕਰੀਬਨ 1 ਕਿਲੋਮੀਟਰ ਦੀ ਜਿਹੜੀ ਸਫਾਈ ਜਿਹੜੀ ਹੈ ਕਰਵਾਈ ਜਾਏਗੀ, ਕਰਾਂਗੇ ਔਰ ਰਸਤੇ 'ਚ ਕੋਈ ਰਿਪੇਅਰ ਹੈ, ਕੁਝ ਵੀ ਹੈ, ਉਹਨੂੰ ਵੀ ਠੀਕ ਦਰੁਸਤ ਕਰਾਇਆ ਜਾਏਗਾ।
ਬੜੀ ਖੁਸ਼ੀ ਦੀ ਗੱਲ ਹੈ, ਕਮਿਸ਼ਨਰ ਕਾਰਪੋਰੇਸ਼ਨ ਅੰਮ੍ਰਿਤਸਰ ਔਰ ਮੇਅਰ ਅੰਮ੍ਰਿਤਸਰ ਦੇ ਉਪਰਾਲੇ ਨਾਲ ਸ਼ਹਿਰ 'ਚ ਬੜਾ ਅੱਛਾ ਸਫਾਈ ਅਭਿਆਨ ਚਾਲੂ ਹੋਇਆ ਹੈ ਔਰ ਇਹ ਜਿੱਥੇ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਹੈ, ਉੱਥੇ ਹੀ ਲੋਕਾਂ ਨੂੰ ਚਾਹੀਦਾ ਵੈ ਕਿ ਵੱਧ ਤੋਂ ਵੱਧ ਹਿੱਸਾ ਲੈਣ, ਕਿਉਂਕਿ ਜੇਕਰ ਜੇਕਰ ਲੋਕ ਸਫਾਈ ਰੱਖਣਗੇ ਤੇ ਉਹਦੇ ਨਾਲ ਨਾਲ ਕਾਰਪੋਰੇਸ਼ਨ ਦਾ ਕੰਮ ਵੀ ਆਸਾਨ ਹੋ ਜਾਏਗਾ ਔਰ ਸ਼ਹਿਰ ਸਾਫ ਸੁਥਰਾ ਹੋ ਜਾਏਗਾ। ਮੈਂ ਕਮਿਸ਼ਨਰ ਸਾਹਿਬ ਕਾਰਪੋਰੇਸ਼ਨ ਨੂੰ ਔਰ ਮੇਅਰ ਸਾਹਿਬ ਨੂੰ ਵਧਾਈ ਦਿੰਦਾ ਹਾਂ ਕਿ ਉਹਨਾਂ ਨੇ ਐਡਾ ਵੱਡਾ ਉਪਰਾਲਾ ਕਰਕੇ ਸ਼ਹਿਰ ਦੀ ਡਿਵੈਲਪਮੈਂਟ ਲਈ ਕੰਮ ਕਰ ਰਹੇ ਨੇ।
ਸਾਡਾ ਘਰ ਸਿਫਤੀ ਦਾ ਘਰ, ਗੁਰੂ ਰਾਮਦਾਸ ਦੀ ਨਗਰੀ, ਸੱਚੇ ਪਾਤਸ਼ਾਹ ਦੀ ਵਸਾਈ ਹੋਈ ਨਗਰੀ। ਕਿਉਂ ਨਾ ਅਸੀਂ ਇਸ ਨਗਰੀ ਨੂੰ, ਸਾਡਾ ਫਰਜ਼ ਵੀ ਹੈ ਇਹਨੂੰ ਸਾਫ਼ ਕਰਨਾ, ਸਾਫ਼ ਸੁਥਰਾ ਰੱਖਣਾ। ਅਸੀਂ ਇੱਕ ਤੇ ਕਹਿੰਦੇ ਹਾਂ ਸਿਫਤੀ ਦਾ ਘਰ, ਗੁਰੂ ਰਾਮਦਾਸ ਦੀ ਨਗਰੀ, ਤੇ ਕੂੜਾ ਸੁੱਟਣ ਲੱਗੇ ਅਸੀਂ ਪਰਹੇਜ਼ ਨਹੀਂ ਕਰਦੇ। ਅੱਜ ਅਸੀਂ ਕਾਰਪੋਰੇਸ਼ਨ ਨਾਲ ਰਲ ਕੇ ਇੱਕ ਜਨ ਚੇਤਨਾ ਅਭਿਆਨ ਚਲਾਇਆ ਕਿ ਅਸੀਂ ਆਪਣੇ ਸ਼ਹਿਰ ਨੂੰ, ਕਿ ਅਸੀਂ ਹਮੇਸ਼ਾ ਗੱਲ ਕਰਨੇ ਆ ਗੱਲ ਅੰਮ੍ਰਿਤਸਰ ਦੀ, ਅੰਮ੍ਰਿਤਸਰ ਦੀ ਗੱਲ ਕਰੀਏ, ਆਪਣੇ ਸ਼ਹਿਰ ਦੀ ਗੱਲ ਕਰੀਏ, ਆਪਣੇ ਘਰ ਦੀ ਗੱਲ ਕਰੀਏ। ਤੇ ਮੈਂ ਸਾਰੇ ਐਨਜੀਓਜ਼ ਨੂੰ, ਜਿੰਨੀਆਂ ਵੀ ਐਸੋਸੀਏਸ਼ਨ ਹੈ, ਜਿੰਨੀਆਂ ਰੈਜ਼ੀਡੈਂਟ ਐਸੋਸੀਏਸ਼ਨ ਹੈ, ਉਹਨੂੰ ਵੀ ਚਾਹੁੰਦਾ ਕਿ ਆਪਣੇ ਆਪਣੇ ਏਰੀਆ ਨੂੰ ਹਰ ਬੰਦਾ ਸਾਫ਼ ਕਰੇ, ਤਾਂ ਜੀ ਸਾਡਾ ਜਿਹੜਾ ਅੰਮ੍ਰਿਤਸਰ ਸ਼ਹਿਰ ਹੈ, ਇੰਡੀਆ ਦੇ ਵਿੱਚ ਨੰਬਰ 1 ਆਵੇ। ਕਾਰਪੋਰੇਸ਼ਨ ਨੇ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ, ਬਹੁਤ ਵਧੀਆ ਮੁਹਿੰਮ ਹੈ, ਅਸੀਂ ਨਾਲ ਜੁੜੇ ਹਾਂ। ਔਰ ਇੱਕ ਹਫ਼ਤੇ ਦੀ ਮੁਹਿੰਮ ਨਹੀਂ, ਅਸੀਂ ਚਾਹੁੰਦੇ ਕਿ ਜਨ ਚੇਤਨਾ ਹੋਵੇ, ਸਾਡੀ ਹੈਬਿਟਸ ਹੀ ਬਦਲਣ, ਅਸੀਂ ਆਪਣੀਆਂ ਸੜਕਾਂ ਨੂੰ, ਆਲੇ ਦੁਆਲੇ ਨੂੰ ਸਾਫ਼ ਰੱਖੀਏ। ਜੇ ਅਸੀਂ ਆਪਣਾ ਆਲਾ ਦੁਆਲਾ ਸਾਫ਼ ਕਰਾਂਗੇ ਤਾਂ ਹੀ ਸਾਡੀ ਨਗਰੀ ਸਿਫਤੀ ਦਾ ਘਰ ਕਹਿਲਾਏਗੀ, ਤਾਂ ਹੀ ਗੁਰੂ ਰਾਮਦਾਸ ਦੀ ਨਗਰੀ ਕਹਿਲਾਏਗੀ। ਅਸੀਂ ਇਹਨੂੰ ਆਪਣਾ ਘਰ ਸਮਝੀਏ, ਆਪਣਾ ਸਮਝ ਕੇ ਅਸੀਂ ਇਹਨੂੰ ਸਫਾਈ ਕਰਾਈਏ।